ਸੌ ਨੜਿਨਵੇਂ ਰੁਪਏ ਤੁਹਾਨੂੰ ਇੱਕ ਕਿਲੋ ਬਦਾਮ ਮਿਲ ਜੂਗੇ, ਸੱਤ ਸੌ ਨੜਿਨਵੇਂ ਰੁਪਏ ਦੇ ਇੱਕ ਕਿਲੋ ਬਦਾਮ।
ਇਹ ਵੀ ਸਸਤੇ ਆ।
ਤੇ ਇੱਧਰ ਵੀ ਉਹ ਨਾ ਸੱਤ ਸੌ ਨੜਿਨਵੇਂ ਰੁਪਏ ਦੇ ਇੱਕ ਕਿਲੋ ਬਦਾਮ ਮਿਲ ਜੂਗੇ ਤੁਹਾਨੂੰ ਜੀ। ਇਹ ਦੇਖੋ, ਇਹ ਨੜਿਨਵੇਂ ਰੁਪਏ ਦੀ ਤੇ ਇੱਥੇ ਉਣਾਸੀ ਰੁਪਏ ਦੀ ਆ। ਦੇਖੋ ਜੀ, ਰੇਟ ਵੀ ਲਿਖੇ ਹੋਏ ਆ। ਮਤਲਬ ਕਿ ਫੈਂਟਾ ਵੀ ਇੱਦਾਂ ਹੀ ਆ, ਉਨਾਸੀ ਰੁਪਏ ਦਾ। ਤੇ ਇੱਦਾਂ ਹੀ ਮਤਲਬ ਕਿ ਹਰ ਇੱਕ ਰੇਟ ਲਿਖਿਆ ਹੋਇਆ। ਕੋਕ, ਥਮਸ ਅਪ ਸਾਰੀਆਂ, ਮਤਲਬ ਫਰੂਟੀਆਂ ਵੀ ਮਿਲ ਜੂਗੀ ਇੱਥੇ, ਫਰੂਟੀਆਂ ਵੀ ਸਸਤੀਆਂ ਲੱਗੀਆਂ ਆ। ਇੱਦਾਂ ਗਾਵਾ ਦਾ ਇਹ
ਬਾਰਾਂ ਰੁਪਏ ਦੀ ਬੋਤਲ ਹਾਂ ਇਹ ਲੈਣੀ।
ਬਾਰਾਂ ਰੁਪਏ ਦੀ ਹੈ ਵੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ D-Mart ਫਗਵਾੜੇ, ਜਿਹੜਾ ਫਗਵਾੜੇ 'ਚ ਖੁੱਲਿਆ ਬਾਹਰ ਬਾਹਰ D-Mart ਵਾ। ਇਹ ਲੋਕੇਸ਼ਨ ਹੈਗੀ ਜੇ ਅਸੀਂ ਫਗਵਾੜੇ ਤੋਂ ਜਾਂਦੇ ਹਾਂ, ਫਗਵਾੜੇ ਤੋਂ ਜਾਂਦੇ ਹਾਂ ਤੇ ਫਗਵਾੜੇ ਤੋਂ ਜਿਸ ਵੇਲੇ ਜਲੰਧਰ ਰੋਡ ਚੜ੍ਹਦੇ ਹਾਂ, ਉਸ ਰੋਡ 'ਤੇ D-Mart ਵਾ। ਲਵਲੀ ਪ੍ਰੋਫੈਸ਼ਨਲ ਕੋਲ ਨਹੀਂ ਹੈਗੀ D-Mart, ਇਹ ਪਿੱਛੇ ਹੀ ਆ। ਜਿਸ ਵੇਲੇ ਅਸੀਂ ਫਗਵਾੜੇ ਵੱਲੋਂ ਜਾਂਦੇ ਹਾਂ, ਫਗਵਾੜੇ ਮੇਨ ਤੋਂ ਫਗਵਾੜੇ ਤੋਂ ਜਾਂਦੇ ਹਾਂ ਅਤੇ ਉੱਥੇ ਇਹਦੀ ਹੈਗਾ ਆ। ਜਿਸ ਵੇਲੇ ਜਲੰਧਰ ਨੂੰ ਜਾਈਦਾ ਫਗਵਾੜੇ ਤੋਂ ਰੋਡ 'ਤੇ ਜਲੰਧਰ ਦੇ ਜਾਈਦਾ, ਉੱਥੇ ਹੈ D-Mart। ਅਤੇ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅਤੇ ਚਲੋ ਜੀ, ਉੱਥੇ D-Mart ਜਾ ਕੇ ਮਿਲਦੇ ਹਾਂ ਤੁਹਾਨੂੰ, ਉੱਥੇ ਦੇ ਪ੍ਰਾਈਜ਼, ਉੱਥੇ ਦਾ ਸਮਾਨ ਦਿਖਾਉਂਦੇ ਹਾਂ ਕਿੱਦਾਂ ਦਾ ਕਿੱਦਾਂ ਨਹੀਂ ਆ, ਵਧੀਆ ਘਟੀਆ ਕੀ ਆ, ਸਾਰਿਆਂ ਨੂੰ ਪਤਾ ਹੀ ਆ, ਵਧੀਆ ਹੀ ਆ ਸਮਾਨ। ਅਤੇ ਬਾਕੀ ਤੁਹਾਨੂੰ ਰੇਟ ਵੀ ਉੱਥੇ ਜਾ ਕੇ ਦਿਖਾਵਾਂਗੇ ਬਾਹਰ ਨਾਲੋਂ ਕਿੰਨੇ ਘੱਟ ਰੇਟ ਵਾ। ਅਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਜ਼ਰੂਰ ਦੱਬ ਦਿਆ ਕਰੋ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ, ਜੋ ਵੀ ਅਸੀਂ ਵੀਡੀਓ ਪਾਵਾਂਗੇ ਨੋਟੀਫਿਕੇਸ਼ਨ ਆ ਜਾਊਗਾ। ਚਲੋ ਚੱਲਦੇ ਹਾਂ, ਤੁਹਾਨੂੰ D-Mart ਜਾ ਕੇ ਮਿਲਦੇ ਹਾਂ ਫਗਵਾੜੇ। ਤੇ ਚੱਲਦੇ ਚਲੋ, ਬਣੇ ਰਹੋ ਵੀਡੀਓ ਨਾਲ। D-Mart 'ਚ ਲਿਮਕਾ ਬੋਤਲ ਜੇ ਬਾਹਰ ਨੜਿਨਵੇਂ ਰੁਪਏ ਦੀ ਮਿਲਦੀ ਆ ਤੇ ਇੱਥੇ ਮਿਲਦੀ ਆ ਉਣਾਸੀ ਰੁਪਏ ਦੀ, ਤੇ ਇੱਥੇ ਉਣਾਸੀ ਰੁਪਏ ਦੀ ਮਿਲਦੀ ਆ। ਤੇ ਇੱਦਾਂ ਹੀ ਉਣਾਨਵੇਂ ਰੁਪਏ ਦੀ ਮਾਜਾ ਆ, ਜੇ ਇੱਥੇ ਬਾਹਰ ਹੈਗੀ ਨੜਿਨਵੇਂ ਰੁਪਏ ਦੀ, ਇੱਥੇ ਉਣਾਨਵੇਂ ਰੁਪਏ ਦੀ ਆ। ਵੱਖ ਵੱਖ ਰੇਟ ਲਿਖੇ ਹੋਏ ਆ। ਤੇ ਇੱਦਾਂ ਹੀ ਕੋਕ ਦੀ ਵੀ ਨੜਿਨਵੇਂ ਰੁਪਏ ਬਾਹਰ ਵਾ, ਉਣਾਨਵੇਂ ਉਣਾਸੀ ਰੁਪਏ ਦੀ ਅੰਦਰ ਵਾ। ਉਹ ਦੇਖੋ ਜੀ, ਇੱਦਾਂ ਵੱਖ ਵੱਖ ਹੁਣ ਲਾਈਆਂ ਇਹ ਬੋਤਲਾਂ, ਪਹਿਲਾਂ ਹੈ ਨਹੀਂ ਸੀ।
ਹਾਂ ਯਾ ਖਾਰਾ
ਆ ਬਲੈਸਰੀ, ਹਾਂ ਬਲੈਸਰੀ ਦੀ ਲਾਈ ਆ, ਬਲੈਸਰੀ ਸੋਡਾ, ਇਹ ਬਾਰਾਂ ਰੁਪਏ ਦੀ ਬੋਤਲ ਵਾ ਇੱਥੇ ਵੀ ਹੈ ਬਲੈਸਰੀ ਸੋਡੇ ਦੀ।
ਉਹਦਾ ਵੀਹ ਰੁਪਏ ਦੀ ਆ।
ਹਾਂ, ਇਹ ਸੋਡਾ ਜਿਹੜਾ ਆ, ਜੇ ਬਾਹਰ ਵੀਹ ਰੁਪਏ ਦੀ ਸਾਨੂੰ ਬੋਤਲ ਮਿਲਦੀ ਆ ਤੇ ਇੱਥੇ ਬਾਰਾਂ ਰੁਪਏ ਦੀ ਮਿਲਦੀ ਆ ਬਲੈਸਰੀ ਸੋਡੇ ਦੀ ਬੋਤਲ। ਤੇ ਇੱਦਾਂ ਬਹੁਤ ਸਾਰੇ ਪ੍ਰਾਈਜ਼ ਲਾਏ ਹੋਏ ਆ, ਬਹੁਤ ਸਸਤੇ। ਤੇ ਇੱਧਰ ਵੀ ਇੱਦਾਂ ਸਸਤੇ ਬਹੁਤ ਪ੍ਰਾਈਜ਼, ਓਟਸ ਵਗੈਰਾ ਸਾਰਾ ਮਿਲ ਜਾਂਦਾ, ਓਟਸ ਵੀ ਮਿਲ ਜਾਂਦੇ ਤੁਹਾਨੂੰ, ਬਦਾਮ ਵੀ ਮਿਲ ਜੂਗੇ।
ਇਹ ਸਸਤੇ ਬੜੇ ਆ, ਸਸਤੇ ਬੜੇ ਆ।
ਹੂੰ ਹੂੰ
ਆਹ ਸਾਰਾ ਹੀ ਅੱਠ ਸੌ ਦਾ ਆ।
ਹੂੰ ਰੁਪਈਏ। ਤੇ ਬੇਸਣ ਹੈਗਾ ਆ ਪਚਾਸੀ ਰੁਪਏ ਕਿੱਲੋ, ਬੇਸਣ ਪਚਾਸੀ ਰੁਪਏ ਕਿੱਲੋ ਆ।
ਪਚਾਸੀ ਰੁਪਏ,
ਕਣਕ ਦਾ ਆਟਾ ਤੀਹ ਰੁਪਏ ਆ। ਮਖਾਣੇ ਹੈਗੇ ਇੱਕ ਕਿੱਲੋ ਬਾਰਾਂ ਸੌ ਪਚਵੰਜਾ ਰੁਪਏ।
ਖੰਡ ਚੁਤਾਲੀ ਰੁਪਏ।
ਖੰਡ ਚੁਤਾਲੀ ਰੁਪਏ ਕਿੱਲੋ ਆ ਇੱਥੇ, ਖੰਡ ਚੁਤਾਲੀ ਰੁਪਏ, ਬਰੀਕ ਖੰਡ ਜਿਹੜੀ ਚੁਤਾਲੀ ਰੁਪਏ ਕਿੱਲੋ ਆ ਜੀ। ਇੱਦਾਂ ਲੱਗਾ ਹੋਇਆ ਸਮਾਨ ਜੀ।
ਸੌ ਤੇਤੀ ਰੁਪਏ ਦਾ ਇੱਕ ਕਿੱਲੋ ਆ ਦੇਖੋ ਜੀਰਾ। ਤੇ ਇਹਦੇ ਚਿੜਬੜੇ ਤੁਹਾਨੂੰ ਪੰਜਾਹ ਰੁਪਏ ਕਿੱਲੋ ਚਿੜਬੜੇ ਮਿਲ ਜੂਗੇ ਜੀ। ਇਹ ਦੇਖੋ, ਜਿਹੜੀ ਆ ਕਣੀ ਮਿਲ ਜੂਗੀ ਹੁਣ ਉਨਤਾਲੀ ਰੁਪਏ, ਉਨਤਾਲੀ ਰੁਪਏ ਕਣੀ ਮਿਲ ਜੂਗੀ ਜੀ। ਤੇ ਲੰਬੇ ਚਾਵਲ ਅਠਤਾਲੀ ਰੁਪਏ ਆ। ਵੰਡ ਬਾਸਮਤੀ, ਵੰਡ ਮਾਸ ਬਾਸਮਤੀ ਬਿਆਸੀ ਰੁਪਏ ਆ, ਚੁਤਾਲੀ ਰੁਪਏ ਤਿਵਾਰ ਬਾਸਮਤੀ ਚੁਤਾਲੀ ਰੁਪਏ ਆ। ਵੱਖ ਵੱਖ ਰੇਟ ਲਿਖੇ ਹੋਏ ਆ। ਦਾਲ ਇਕਵੰਜਾ ਰੁਪਏ ਮਿਲ ਜੂਗੀ। ਤੇ ਇਹ ਦਾਲਾਂ ਸਾਰੀਆਂ ਮਿਕਸ ਆ, ਵੱਖ ਵੱਖ ਰੇਟ ਆ। ਮੂੰਗ ਦਾਲ ਇੱਕ ਸੌ ਸੈਂਤੀ ਰੁਪਈਏ, ਇੱਕ ਸੌ ਸੈਂਤੀ ਰੁਪਈਏ ਕਿੱਲੋ ਮੂੰਗ ਦਾਲ ਮਿਲ ਜੂਗੀ। ਮਸਰ ਦਾਲ, ਸਾਬਤ ਮਸਰ ਵੀ ਤੁਹਾਨੂੰ ਸਤਾਨਵੇਂ ਰੁਪਈਏ, ਸਤਾਨਵੇਂ ਰੁਪਈਏ ਸਾਬਤ ਮਸਰ ਮਿਲ ਜੂਗੇ ਤੁਹਾਨੂੰ ਜੀ। ਲਸਣ ਵੀ ਤੁਹਾਨੂੰ ਦੇਖੋ ਇੱਦਾਂ ਮਿਲ ਜੂਗਾ ਬਤਾਲੀ ਰੁਪਏ ਦਾ ਢਾਈ ਸੌ ਗ੍ਰਾਮ ਲਸਣ, ਬਤਾਲੀ ਰੁਪਏ ਦਾ ਢਾਈ ਸੌ ਗ੍ਰਾਮ ਲਸਣ ਵੀ ਮਿਲ ਜੂਗਾ ਤੁਹਾਨੂੰ ਜੀ। ਇੱਧਰ ਮਖਾਣੇ ਵੀ ਮਿਲ ਜੂਗੇ ਤੇ ਬਾਕੀ ਖਾਣ ਪੀਣ ਵਾਲਾ ਸਾਰਾ ਹੀ ਮਿਲ ਜੂਗਾ ਸਮਾਨ। ਕੀ ਇਹੋ ਆ ਚਾਹ 'ਚ ਪਾਉ?
ਚਾਹ 'ਚ ਪਾਉਣ ਵਾਲਾ ਮਸਾਲਾ।
ਨਹੀਂ, ਉਹ ਦੂਜਾ ਹੈ ਮਸਾਲਾ, ਇਹੋ ਚਾਹ ਵਾਲਾ ਮਸਾਲਾ।
ਚਾਹ ਵਾਲਾ ਆ।
ਲਓ ਜੀ, ਚਾਹ ਵਾਲਾ ਮਸਾਲਾ ਨੜਿਨਵੇਂ ਰੁਪਏ ਦਾ ਪੈਕਟ ਵਾ ਇਹ ਚਾਹ ਵਾਲੇ ਮਸਾਲੇ ਦਾ।
ਆਹੋ, ਨੜਿਨਵੇਂ ਰੁਪਏ।
ਤੇ ਗਰਮ ਮਸਾਲਾ।
ਤੇ ਆਹ ਤੇ ਛੋਟੀ ਇਲਾਇਚੀ ਹੈ ਵਿੱਚ, ਵੱਡੀ ਇਲਾਇਚੀ ਆ।
ਹੂੰ ਲਓ ਜੀ, ਇਹ ਚਾਹ ਵਾਲਾ ਮਸਾਲਾ ਨੜਿਨਵੇਂ ਰੁਪਏ 'ਚ ਮਿਲ ਜਾਊਗਾ। ਨਾਰੀਅਲ ਵੀ ਤੁਹਾਨੂੰ ਮਿਲ ਜੂਗਾ ਜੀ। ਤੇ ਰੱਥ ਤੁਹਾਨੂੰ ਮਿਲ ਜੂਗਾ ਇੱਕ ਸੌ ਚਾਲੀ ਰੁਪਏ। ਰੱਥ ਜਿਹੜਾ ਆ, ਰੱਥ ਘੇ ਆ, ਇਹ ਤੁਹਾਨੂੰ ਚਾਲੀ ਇੱਕ ਸੌ ਚਾਲੀ ਰੁਪਏ ਮਿਲ ਜੂਗਾ। ਇੱਧਰ ਗਗਨ ਦਾ ਆ, ਗਗਨ ਘਿਓ ਜਿਹੜਾ ਆ ਇੱਕ ਸੌ ਤਰਤਾਲੀ ਰੁਪਏ ਆ। ਇੱਧਰ ਡਾਲਡਾ ਘੇ ਆ, ਇਹ ਇੱਕ ਸੌ ਹੈਗਾ ਬਤਾਲੀ ਰੁਪਈਏ। ਇੱਧਰ ਡਾਲਡਾ ਰਿਫਾਇੰਡ ਜਿਹੜਾ ਸੋਇਆਬੀਨ ਦਾ, ਇਹ ਇੱਕ ਸੌ ਚੌਂਤੀ ਰੁਪਏ ਆ। ਤੇ ਇੱਧਰ ਵੀ, ਇੱਧਰ ਪ੍ਰਾਈਜ਼ ਨਹੀਂ ਲਿਖੇ ਹੈਗੇ। ਇੱਧਰ ਫਰਚੂਨ ਦਾ ਜਿਹੜਾ ਇੱਕ ਸੌ ਉਣੰਜਾ ਰੁਪਏ ਆ ਫਰਚੂਨ ਦਾ। ਤੇ ਇੱਧਰ ਵੀ ਪ੍ਰਾਈਜ਼ ਨਹੀਂ ਲਿਖਿਆ ਹੈਗਾ। ਇੱਧਰ ਇੱਕ ਸੌ ਛੱਤੀ ਰੁਪਏ ਸਫੋਲਾ, ਸਫੋਲਾ ਇੱਕ ਸੌ ਛੱਤੀ ਰੁਪਏ ਆ।
ਇਹ ਚ ਵਧੀਆ ਆ।
ਹਾਂ, ਤੇ ਸਫੋਲਾ ਇੱਕ ਸੌ ਛੱਤੀ ਰੁਪਏ ਆ।
ਆ ਵੀ ਸਹੀ ਆ।
ਇੱਧਰ ਓਲਿਵ ਸਮਾਰਟ, ਓਲਿਵ ਸਮਾਰਟ ਜਿਹੜਾ ਇੱਕ ਸੌ ਛੱਬੀ ਰੁਪਏ ਦਾ, ਓਲਿਵ ਸਮਾਰਟ ਇੱਕ ਸੌ ਛੱਬੀ ਰੁਪਏ ਦਾ ਜੀ ਤੇਲ। ਫੋਰਚੂਨਰ ਜਿਹੜੀ ਹੈ ਸੱਤ ਸੌ ਬਹੱਤਰ ਰੁਪਏ ਆ ਤੇ ਉਹਦਾ ਇੱਕ ਸੌ ਇੱਕ ਹਜ਼ਾਰ ਦਸ ਰੁਪਏ, ਉੱਦਾਂ ਇੱਕ ਹਜ਼ਾਰ ਦਸ ਰੁਪਏ ਬਾਹਰ, ਤੇ ਇੱਥੇ ਸੱਤ ਸੌ ਬਹੱਤਰ ਰੁਪਏ ਦਾ ਸਫੋਲਾ। ਫੋਰਚੂਨ ਰਾਈਸ ਫੋਰਚੂਨ ਦਾ ਹੈਗਾ ਇੱਕ ਸੌ। ਇੱਧਰ ਵੀ ਲੱਗੇ ਹੋਏ ਆ ਤੇਲ ਤੇ ਕਾਫੀ ਸਸਤੇ ਆ ਤੇਲ, ਉੱਪਰ ਵੀ ਲੱਗੇ ਹੋਏ ਆ। ਸਭ ਤੁਹਾਨੂੰ ਮਿਲ ਜੂਗਾ। ਰਵਾ ਡੋਸਾ ਜਿਹੜਾ ਆ ਇਹ ਇਹ ਪੰਦਰਾਂ ਰੁਪਈਏ, ਇਹ ਪੰਦਰਾਂ ਰੁਪਏ ਸਸਤਾ ਆ ਰਵਾ ਡੋਸਾ। ਇੱਕ ਸੌ ਪੰਤਾਲੀ ਰੁਪਏ ਆ ਰਵਾ ਡੋਸਾ, ਇਹ ਵੀ ਮਿਲ ਜੂਗਾ ਤੁਹਾਨੂੰ। ਇੱਧਰ ਕਸਟਰਡ ਵਨੀਲਾ ਦਾ ਜਿਹੜਾ ਆ, ਇਹ ਵੀ ਤੁਹਾਨੂੰ ਇੱਕ ਸੌ ਪੈਂਹਠ ਰੁਪਏ ਦਾ ਮਿਲ ਜੂਗਾ, ਇੱਕ ਸੌ ਪੈਂਹਠ ਰੁਪਏ ਦਾ। ਇੱਧਰ ਇੱਧਰ ਵੀ ਇਹ ਇੱਕ ਸੌ ਅੱਸੀ ਰੁਪਏ ਦਾ।
ਤੇ dark soya sauce, dark soya sauce ਚਾਲੀ ਰੁਪਏ ਦੀ ਹੈ, ਚਾਲੀ ਰੁਪਏ ਦੀ ਡਾਰਕ ਸੋਇਆ ਸੌਸ ਵਾ। ਇੱਧਰ ਸੋਇਆ ਚਿੱਲੀ ਸੌਸ ਵੀ ਤੁਹਾਨੂੰ ਮਿਲ ਜੂਗੀ, ਸੋਇਆ ਸੌਸ ਵੀ ਮਿਲ ਜੂਗੀ ਤੇ ਰੈੱਡ ਚਿੱਲੀ ਸੌਸ ਵੀ ਮਿਲ ਜੂਗੀ, ਚਿੱਲੀ ਵਿਨੇਗਰ ਵੀ ਮਿਲ ਜੂਗਾ। ਤੇ ਪਾਸਤਾ, ਪੋਹਾ, ਮਤਲਬ ਕਿ ਸਾਰਾ ਕੁਛ, ਪਾਸਤਾ, ਮਕਰੋਨੀ, ਸਾਰਾ ਕੁਛ ਤੁਹਾਨੂੰ ਮਿਲ ਜੂਗਾ ਇੱਧਰ। ਬਹੁਤ ਸਸਤਾ ਲੱਗਾ ਆ। ਪਾਸਤਾ ਤੇ ਪੀਜ਼ਾ ਸੌਸ ਇਹ ਜਿਹੜੀ ਹੈ ਇੱਕ ਸੌ ਦਸ ਰੁਪਏ ਦੀ pasta pizza sauce D Mart 'ਚ ਹੈਗੀ ਇੱਕ ਸੌ ਦਸ ਰੁਪਏ ਦੀ, ਬਾਹਰ ਹੈਗੀ ਇੱਕ ਸੌ ਪਝੱਤਰ ਰੁਪਏ ਦੀ। ਤੇ ਇੱਧਰ fun food pasta pizza sauce ਇਹ ਵੀ ਇੱਥੇ ਤਰਾਨਵੇਂ ਰੁਪਏ ਦੀ, ਬਾਹਰ ਨੜਿਨਵੇਂ ਰੁਪਏ ਦੀ। ਇੱਦਾਂ ਹੀ ਬਹੁਤ ਸਾਰੀਆਂ ਲੱਗੀਆਂ ਹੋਈਆਂ, ਦੇਖ ਸਕਦੇ ਤੁਸੀਂ। ਕਿਸਾਨ ਮਿਕਸਰ ਫਰੂਟ।
ਉਹ ਵੀ ਮਿਲ ਜਾਣੇ ਬਾਹਰੋਂ। ਆਹੋ,
ਕੀ ਹੋਇਆ?
ਉਹਨਾਂ ਦੋ ਕਿਲੋ ਪਕੌੜੇ ਲਿਆ ਬਾਹਰ ਲਿਆ ਆਈ ਆ, ਬਾਹਰ ਮਿਲ ਜਾਣੇ
ਆਹੋ। ਤੇ ਇੱਧਰ ਵੀ ਚਿੱਲੀ ਸੌਸ ਤੁਹਾਨੂੰ ਮਿਲ ਜੂਗੀ, ਬਹੁਤ ਸਸਤੇ ਲੱਗੇ ਹੋਏ ਆ। ਔਰ ਟਮੈਟੋ ਸੌਸ ਕਿਸਾਨ ਦੀ ਲੱਗੀ ਹੋਈ ਆ ਚੁਰਾਨਵੇਂ ਰੁਪਏ, ਜੇ ਬਾਹਰ ਸੌ ਦੀ ਹੈ ਤੇ ਇੱਥੇ ਚੁਰਾਨਵੇਂ ਰੁਪਏ 'ਚ ਲੱਗੀ ਹੋਈ ਆ। ਤੇ ਲਓ ਜੀ, ਵੀ ਤੁਹਾਨੂੰ ਜੇ ਬਾਹਰ ਇੱਕ ਸੌ ਵੀਹ ਰੁਪਏ ਦੀ ਆ ਮੈਗੀ, ਤੁਹਾਨੂੰ ਤਰਾਨਵੇਂ ਰੁਪਏ 'ਚ, ਇਹ ਦੇਖੋ ਵੱਡਾ ਪੈਕਟ ਵਾ, ਤਰਾਨਵੇਂ ਰੁਪਏ 'ਚ ਮਿਲ ਜੂਗਾ ਮੈਗੀ ਦਾ। ਤੇ ਉੱਪਰ ਵੀ ਇੱਦਾਂ ਮੈਗੀਆਂ ਲੱਗੀਆਂ ਹੋਈਆਂ, ਦੇਖੋ ਜੀ। ਤੇ ਇੱਧਰ ਇੱਧਰ ਜਿਹੜੀ ਧਾਰਾ ਦੀ ਆ, ਇਹ ਹੈਗੀ ਆ, ਜੇ ਬਾਹਰ ਹਜ਼ਾਰ ਦੀ ਤੇ ਇੱਥੇ ਛੇ ਸੌ ਪਝੱਤਰ ਰੁਪਏ ਦੀ ਹੈ ਜੀ ਧਾਰਾ ਦੀ। ਤੇ ਇੱਧਰ ਇੱਧਰ ਵੀ ਇੱਦਾਂ ਹੀ ਆ ਧਾਰਾ ਦੀ, ਜੇ ਹਜ਼ਾਰ ਦੀ ਛੇ ਸੱਤ ਸੌ ਛਿਹੱਤਰ ਰੁਪਏ ਹੈ ਨਾ ਲਾਈਟ ਵਾਲੀ। ਤੇ ਇੱਧਰ ਫਰਚੂਨ ਸੋਇਆ ਹੈਲਥ ਵਾਲਾ ਇਹ ਹੈਗਾ ਹੈ, ਜੇ ਬਾਹਰ ਨੌ ਸੌ ਦਸ ਦਾ, ਇੱਥੇ ਸੱਤ ਸੌ ਤਰਤਾਲੀ ਰੁਪਏ ਦਾ। ਇਹਦੇ ਵੱਖ ਵੱਖ ਰੇਟ ਲਿਖੇ ਹੋਏ ਆ। ਤੇ ਇਹ ਨੀਚੇ ਵੀ ਮਿਲ ਜੂਗੇ ਗਗਨ ਐਕਟਿਵ, ਗਗਨ ਐਕਟਿਵ ਦੇ ਪੈਕਟ ਮਿਲ ਜੂਗੇ, ਫਰਚੂਨ ਦੇ ਸੋਇਆ ਦੇ ਮਿਲ ਜੂਗੇ, ਵੱਖ ਵੱਖ ਰੇਟ ਲਿਖੇ ਹੋਏ ਦੇਖੋ। ਇੱਕ ਸੌ ਇਕਤਾਲੀ, ਇੱਕ ਸੌ ਅਠਵੰਜਾ ਗਗਨ ਐਕਟਿਵ ਦਾ ਰੇਟ ਵਾ ਤੇ ਫਰਚੂਨ ਸੋਇਆ ਹੈਲਥ ਦਾ ਹੈਗਾ ਇੱਕ ਸੌ ਇਕਤਾਲੀ ਰੁਪਏ। ਇੱਕ ਸੌ ਚੌਂਤੀ ਡਾਲਡਾ ਰਿਫਾਈਨਡ ਸੋਇਆਬੀਨ ਦਾ ਇੱਕ ਸੌ ਚੌਂਤੀ ਰੁਪਏ ਆ। ਲਓ ਜੀ, ਤੇ ਇਹਦੇ ਬਹੁਤ ਸਸਤੇ ਸਮਾਨ ਲੱਗਿਆ ਹੋਇਆ। ਇੱਧਰ ਵੀ ਫਰਚੂਨ ਦੇ ਲੱਗੇ ਹੋਏ ਆ। ਤੇ ਇੱਧਰ ਸਨਫਲਾਵਰ ਬਾਸਮਤੀ ਜਿਹੜਾ ਫਰਚੂਨ ਦਾ ਲੱਗਾ ਇੱਕ ਸੌ ਛਪੰਜਾ ਰੁਪਏ ਆ, ਜੇ ਬਾਹਰ ਇੱਕ ਸੌ ਅੱਸੀ ਰੁਪਏ, ਇੱਕ ਸੌ ਛਪੰਜਾ ਰੁਪਏ ਆ। ਤੇ ਇੱਧਰ ਵੀ ਇੱਕ ਸੌ ਨੜਿਨਵੇਂ ਰੁਪਏ, ਇੱਕ ਸੌ ਉਣੰਜਾ ਰੁਪਏ ਆ। ਤੇ ਵੱਖ ਵੱਖ ਰੇਟ ਲੱਗੇ ਹੋਏ ਆ। ਇੱਧਰ ਵੀ ਤੁਹਾਨੂੰ ਪਾਪੜ ਜਿਹੜੇ ਆ, ਇਹ ਪਾਪੜ ਵਾ, ਇਹ ਪਾਪੜ ਤੁਹਾਨੂੰ ਜੇ ਬਾਹਰ ਸੱਤਰ ਰੁਪਏ ਦੇ, ਤੁਹਾਨੂੰ ਚਾਲੀ ਰੁਪਏ ਦੇ ਇੱਥੇ ਮਿਲਦੇ ਆ। ਤੇ ਅੰਬਰਸਰੀਏ ਪਾਪੜ ਜਿਹਨਾਂ ਨੂੰ ਕਹਿ ਦਿੰਦੇ ਅੰਬਰਸਰੀਏ ਪਾਪੜ, ਇਹ ਤੁਹਾਨੂੰ ਸਸਤੇ ਮਿਲ ਜੂਗੇ ਜੀ ਇੱਥੇ ਵੀ। ਤੇ ਇੱਦਾਂ ਹੀ ਇਹ ਗੋਲ ਗੱਪੇ, ਗੋਲ ਗੱਪੇ ਤਲਣ ਵਾਲੇ ਜੇ ਬਾਹਰ ਪਚਵੰਜਾ ਰੁਪਏ ਦੇ ਆ ਤੇ ਇੱਥੇ ਤੁਹਾਨੂੰ ਤਰਤਾਲੀ ਰੁਪਏ, ਬਾਰਾਂ ਰੁਪਏ ਸਸਤੇ ਮਿਲ ਜਾਣੇ ਆ ਜੀ ਇਹ ਵਾਲੇ।
ਤੁਹਾਨੂੰ ਗ ਗਗਨ ਰਿਫਾਇੰਡ ਸੋਇਆਬੀਨ ਆਇਲ ਜਿਹੜਾ ਟੀਨ ਵਾ ਤੇਰਾਂ ਕਿੱਲੋ ਦਾ, ਤੇਰਾਂ ਕਿੱਲੋ ਦਾ ਟੀਨ ਜੇ ਬਾਰਾਂ ਬਾਹਰ ਹੈਗਾ ਬਾਰਾਂ ਛੱਬੀ ਸੌ ਬ ਬੱਤੀ ਰੁਪਏ ਦਾ ਅਤੇ ਇੱਥੇ ਹੈਗਾ ਅਠਾਰਾਂ ਸੌ ਅਠਾਰਾਂ ਸੌ ਛਿਆਸੀ ਰੁਪਏ ਦਾ। ਇੱਦਾਂ ਹੀ ਧਾਰਾ ਦਾ ਰਿਫਾਇੰਡ ਤੁਹਾਨੂੰ ਮਿਲ ਜੂਗਾ, ਜੇ ਬਾਹਰ ਅਠਾਈ ਸੌ ਪੰਜਾਹ ਦਾ ਅਤੇ ਇੱਥੇ ਹੈਗਾ ਆ ਉੱਨੀ ਸੌ ਪੰਦਰਾਂ ਰੁਪਏ ਦਾ। ਇਹ ਲਓ ਦੇਖੋ ਜੀ, ਇੱਦਾਂ ਰੇਟ ਲਿਖੇ ਹੋਏ ਆ। ਅਤੇ ਇੱਧਰ ਵੀ ਪੀ ਮਾਰਕਾ ਵੀ ਤੁਹਾਨੂੰ ਮਿਲ ਜੂਗਾ। ਅਤੇ ਸਾਰੇ ਮਤਲਬ ਕਿ ਬਹੁਤ ਬਾਹਰ ਨਾਲੋਂ ਬਹੁਤ ਸਸਤਾ ਹੈ ਸਮਾਨ ਜੀ ਇੱਥੇ, ਬਹੁਤ ਸਸਤਾ। ਇੱਦਾਂ ਹੀ ਓਲੀ ਓਲੀਵ ਓਇਲ ਓਲੀਵ ਓਇਲ ਜਿਹੜਾ ਆ ਤਿੰਨ ਸੌ ਅਤੇ ਤਿੰਨ ਸੌ
ਆਹ ਤੇ ਇੱਧਰ ਪਰੌਣੇ ਮਿਲੇ ਆ।
ਦੇ ਤੁਹਾਨੂੰ ਜਿਹੜਾ ਓਲੀਵ ਓਇਲ ਵਾ ਤੁਹਾਨੂੰ ਇੱਧਰ ਜੇ ਤਿੰਨ ਸੌ ਪਝੱਤਰ ਦਾ ਤਾਂ ਦੋ ਸੌ ਗਿਆਰਾਂ ਰੁਪਏ ਦਾ ਮਿਲ ਜੂਗਾ। ਇੱਧਰ ਬਾਰਾਂ ਸੌ ਦਾ ਓਲੀਵ ਓਇਲ ਅਤੇ ਇਹ ਵੀ ਤੁਹਾਨੂੰ ਜੇ ਬਾਰਾਂ ਸੌ ਦਾ ਤਾਂ ਤਿੰਨ ਸੌ ਸੰਤਾਲੀ ਰੁਪਏ ਦਾ ਮਿਲ ਜੂਗਾ। ਇੱਧਰ ਵੀ ਇਹੀ ਰੇਟ ਵਾ। ਅਤੇ ਓਲੀਵ ਓਇਲ ਦੇ ਲਓ ਜੀ, ਬਹੁਤ ਘੱਟ ਰੇਟ 'ਤੇ ਆ ਜੀ ਇਹ। ਆਹ ਕਿਹੜਾ ਤੇਲ ਕਹਿ ਦਿੰਦੇ ਆ? ਜੈਤੂਨ ਦਾ, ਜੈਤੂਨ ਦਾ ਤੇਲ ਵੀ ਤੁਹਾਨੂੰ ਇੱਥੇ ਮਿਲ ਜੂਗਾ ਜੀ, ਜੈਤੂਨ ਦਾ ਤੇਲ।
ਜੈਤੂਨ ਦਾ। ਯਾਰ ਬਹੁਤ ਸੱਤ ਸੌ ਕਿੰਨੇ ਦਾ? ਉੱਨੀ ਰੁਪਏ ਦਾ। ਇਹ ਦੁਬਈ ਵਾਲਾ ਸਿਸਟਮ ਹੈ।
ਹਾਂ, ਜਿਹੜਾ ਹੈਗਾ ਆ ਦੋ ਸੌ ਐਮ ਐਲ ਦਾ, ਉਹ ਜੇ ਬਾਹਰ ਚਾਰ ਸੌ ਦਾ ਤਾਂ ਤਿੰਨ ਸੌ ਛੇ ਦਾ ਇੱਥੇ ਮਿਲ ਜੂਗਾ।
ਆਹ ਇੱਕ ਸੌ ਉੱਨੀ।
ਵੱਖ ਵੱਖ ਰੇਟ ਵਾ ਇੱਥੇ ਲਿਖੇ ਹੋਏ, ਦੇਖੋ ਜੀ। ਤੇ ਤੁਹਾਨੂੰ ਦੇਸੀ ਘੀ ਦੱਸੀਏ ਤਾਂ ਦੇਸੀ ਘੀ ਵੀ ਜਿਹੜੇ ਸਿਫਤੀ ਦਾ ਆ, ਇਹ ਤੁਹਾਨੂੰ ਜੇ ਸੱਤ ਸੌ ਦਾ ਤਾਂ ਪੰਜ ਸੌ ਛਿਆਹਠ ਦਾ ਮਿਲ ਜੂਗਾ। ਜਿਹੜਾ ਅਮੂਲ ਦਾ ਆ, ਇਹ ਜੇ ਤੇਰਾਂ ਸੌ ਦਾ ਤਾਂ ਗਿਆਰਾਂ ਸੌ ਸੱਠ ਰੁਪਏ ਦਾ ਮਿਲ ਜੂਗਾ। ਅਮੂਲ ਦਾ ਦੇਸੀ ਘੀ।
ਅੱਗੇ ਡੱਬੇ ਜਾਂਦੇ ਨੇ।
ਵੇਰਕਾ, ਵੇਰਕਾ ਜਿਹੜਾ ਆ ਤੇਰਾਂ ਸੌ ਪੰਜਾਹ ਦਾ ਅਤੇ ਗਿਆਰਾਂ ਸੌ ਚੌਂਹਠ ਰੁਪਏ ਦਾ। ਜਿਹੜਾ ਹੈਗਾ ਵੇਰਕਾ ਛੋਟਾ ਇੱਕ ਲੀਟਰ ਦਾ, ਇਹ ਤੁਹਾਨੂੰ ਪੰਜ ਸੌ ਸਤਾਸੀ ਰੁਪਏ ਦਾ ਮਿਲ ਜੂਗਾ, ਛੇ ਸੌ ਨੱਬੇ ਰੁਪਏ ਦਾ। ਅਤੇ ਇੱਦਾਂ ਕਾਫੀ ਰੇਟ ਲਿਖੇ ਹੋਏ ਆ ਇੱਥੇ ਘੇ ਦੇ ਵੀ। ਲਓ ਜੀ,
ਬਹੁਤ ਫਰਕ ਵਾ।
ਇੱਧਰ ਤੁਹਾਨੂੰ ਗੁੱਡ ਨਾਈਟ ਦੇ, ਆਲ ਆਊਟ ਦੇ, ਮੈਕਸੋ ਦੇ, ਹੈ ਨਾ, ਇਹ ਵੀ ਤੁਹਾਨੂੰ ਮਿਲ ਜੂਗਾ, ਬਹੁਤ ਸਸਤੇ ਆ। ਜੇ ਬਾਹਰ ਹੈਗੇ ਆ ਇਹ ਇੱਕ ਸੌ ਪੈਂਹਠ ਰੁਪਏ ਦਾ, ਇੱਕ ਸੌ ਪੰਤਾਲੀ ਰੁਪਏ ਦਾ ਆ। ਅਤੇ ਇੱਧਰ ਵੀ ਗੁੱਡ ਨਾਈਟ ਦਾ ਇੱਕ ਸੌ ਪੈਂਹਠ ਰੁਪਏ ਦਾ, ਇੱਕ ਸੌ ਪੰਤਾਲੀ ਰੁਪਏ ਦਾ। ਇੱਧਰ ਆਲ ਆਊਟ ਜਿਹੜਾ ਆ ਇਹ ਇੱਕ ਸੌ ਜਾਂ ਪੰਜ ਰੁਪਏ ਦਾ ਅਤੇ ਪਚਾਨਵੇਂ ਰੁਪਏ ਦਾ ਤੁਹਾਨੂੰ ਆਲ ਆਊਟ ਵੀ ਮਿਲ ਜੂਗਾ ਅਤੇ ਮਸ਼ੀਨ ਵੀ ਨਾਲ ਹੀ। ਜੇ ਡਬਲ ਲੈਣੀ ਆ, ਡਬਲ ਵੀ ਤੁਹਾਨੂੰ ਮਿਲ ਜੂਗੇ। ਇਹ ਡਬਲ ਵਾ, ਇਹ ਡਬਲ ਵੀ ਤੁਹਾਨੂੰ ਆਲ ਆਊਟ ਗੁੱਡ ਨਾਈਟ ਦੇ ਮਿਲ ਜੂਗੇ। ਅਤੇ ਇਹਦੇ all out good night hits hit ਹਾਂ ਸਪਰੇਅ।
ਆਹੋ, ਮਾਰਨੇ ਨੂੰ।
ਹਾਂ, ਇਹ ਹੈਗੀ ਆ ਜੇ ਤੁਹਾਨੂੰ ਬਾਹਰ ਇੱਕ ਸੌ ਨੜਿਨਵੇਂ ਰੁਪਏ ਦੀ ਮਿਲਦੀ ਤੇ ਇਹ ਇੱਕ ਸੌ ਚੁਹੱਤਰ ਰੁਪਏ ਦੀ ਤੁਹਾਨੂੰ ਮਿਲ ਜਾਣੀ ਆ। ਆਹ ਦੇ ਆਹ ਵੇਖੋ, ਆਹ ਕਿੱਡੇ।
ਇਹ ਤਾਂ ਫਿਰ ਵੱਡੇ ਆ ਨਾ।
ਹਾਂ, ਹਿੱਟਸ ਮੋਰਟਿਨ, ਮਤਲਬ ਕਿ ਹਰ ਇੱਕ ਤਰ੍ਹਾਂ ਤੁਹਾਨੂੰ ਹਿੱਟ ਵੀ ਮਿਲ ਜੂਗਾ, ਮੋਰਟਿਨ ਵੀ ਮਿਲ ਜੂਗੀ। ਇਸ ਤਰ੍ਹਾਂ ਲੱਗਿਆ ਹੋਇਆ ਸਮਾਨ।
ਦੋ ਸੌ ਸੱਤਰ ਦਾ।
ਅਤੇ ਜੇ ਬਾਹਰ ਸਾਢੇ ਤਿੰਨ ਸੌ ਦਾ, ਇੱਥੇ ਦੋ ਸੌ ਨੜਿਨਵੇਂ ਰੁਪਏ ਦਾ ਇਹ ਆ ਜੀ ਮੋਰਟਿਨ ਦਾ।
ਹਿੱਟ ਵੀ ਇੱਦਾਂ ਹੀ ਆ, ਹਿੱਟ ਵੀ ਤੁਹਾਨੂੰ ਜੇ ਦੋ ਦੋ ਸੌ ਤੀਹ ਰੁਪਏ ਦਾ ਬਾਹਰ ਆ ਤਾਂ ਦੋ ਸੌ ਛੇ ਰੁਪਏ ਦਾ ਮਿਲ ਜੂਗਾ। ਬਹੁਤ ਸਸਤੇ ਪ੍ਰਾਈਜ਼ ਲੱਗੇ ਹੋਏ ਆ ਜੀ ਇੱਥੇ ਵੀ। ਇੱਧਰ ਹਾਰਪਿਕ ਵਗੈਰਾ ਵੀ ਸਾਰਾ ਹਿੱਟ ਤੁਹਾਨੂੰ ਹਿੱਟ ਵੀ ਮਿਲ ਜੂਗੇ, ਬਲੈਕ ਹਿੱਟ ਹੈ ਨਾ, ਰੈੱਡ ਹਿੱਟ, ਇਹ ਸਾਰੇ ਤੁਹਾਨੂੰ ਮਿਲ ਜੂਗੇ ਜੀ। ਇੱਧਰ ਤੁਹਾਨੂੰ ਜੇ ਭਾਂਡੇ ਮਾਂਜਣ ਵਾਲਾ, ਇਹ ਵੀ ਲਾਈਮ ਭਾਂਡੇ ਮਾਂਜਣ ਵਾਲਾ ਵੀ ਤੁਹਾਨੂੰ ਜੇ ਦੋ ਸੌ ਪੰਜ ਦਾ ਤੇ ਇੱਕ ਸੌ ਪਚਵੰਜਾ ਦਾ ਤੁਹਾਨੂੰ ਮਿਲ ਜੂਗਾ। ਦੇਖੋ, ਤੇ ਇਹਦੇ ਉੱਪਰ ਵਾ ਪਤੰਜਲੀ ਦਾ ਆ ਆਹ, ਤੇ ਇਹ ਵੀ ਤੁਹਾਨੂੰ ਇਹ ਜੇ ਬਹੱਤਰ ਰੁਪਏ ਦਾ ਤੇ ਤਰੇਂਹਠ ਰੁਪਏ ਦਾ ਇੱਥੋਂ ਮਿਲ ਜੂਗਾ। ਤੇ ਇੱਦਾਂ ਹੀ ਭਾਂਡੇ ਮਾਂਜਣ ਵਾਲਾ ਵੀ ਐਕਸਪਰਟ ਵੀ ਇਹੋ ਹੀ ਆ, ਜੇ ਬਾਹਰ ਪਚਵੰਜਾ ਰੁਪਏ ਦਾ, ਇੱਥੇ ਚਾਲੀ ਰੁਪਏ ਦਾ, ਆਹ ਚਾਲੀ ਰੁਪਏ ਦਾ ਇੱਥੇ। ਡੀ ਮਾਰਟ ਇਹ ਅਠਾਸੀ ਰੁਪਏ ਦਾ ਪ੍ਰਿਲ ਤੇ ਪਚਵੰਜਾ ਰੁਪਏ ਦਾ ਮਿਲ ਜੂਗਾ।
ਵੱਡਾ ਆ।
ਤੇ ਇੱਦਾਂ ਹੀ ਜਿਹੜਾ ਅਸ਼ੋਕ ਦਾ ਸਾਬਣ ਕਹਿ ਦਿੰਦੇ ਆ, ਇਹ ਜੇ ਇੱਕ ਸੌ ਪੰਤਾਲੀ ਰੁਪਏ ਦਾ ਬਾਹਰ ਵਾ ਤੇ ਇੱਕ ਸੌ ਇੱਕੀ ਰੁਪਏ ਦਾ ਤੁਹਾਨੂੰ ਅੰਦਰ ਮਿਲ ਜੂਗਾ ਅਸ਼ੋਕ ਦਾ। ਇਹ ਦੇਖੋ ਵਾਸ਼ਿੰਗ ਸੋਪ ਚੌਵੀ ਰੁਪਏ ਸਸਤਾ ਆ। ਇਹ ਦੇਖੋ ਜੀ, ਰਾਜ ਰਾਜ ਵੀ ਮਿਲ ਜੂਗਾ। ਜੇ ਇਹੋ ਰਾਜ ਸੁਪਰ ਵਾਈਟ ਸੋਪ ਹੈਗਾ ਆ ਇੱਕ ਸੌ ਸੈਂਤੀ ਰੁਪਏ ਦਾ, ਤੁਹਾਨੂੰ ਇੱਕ ਸੌ ਬਾਈ ਰੁਪਏ ਦਾ ਮਿਲ ਜੂਗਾ। ਰੇਟ ਵੀ ਲਿਖਿਆ ਹੋਇਆ, ਪੰਦਰਾਂ ਰੁਪਏ ਆਫ ਆ ਜੀ। ਇਸ ਤਰ੍ਹਾਂ ਕਾਫੀ ਸਾਬਣ ਸਾਰੇ ਹੀ ਰੇਟ ਲਿਖੇ ਹੋਏ ਆ, ਵੱਖ ਵੱਖ ਰੇਟ ਵੀ ਲਿਖੇ ਹੋਏ, ਬਹੁਤ ਸਸਤੇ ਆ, ਬਾਹਰ ਨਾਲੋਂ ਬਹੁਤ ਸਸਤਾ ਸਮਾਨ ਆ ਜੀ ਇੱਥੇ। ਤੇ ਬਾਕੀ ਇੱਧਰ ਜਿਹੜੀਆਂ ਫਰਨੈਲ ਵਗੈਰਾ ਆ, ਤੇ ਇਹ ਵੀ ਤੁਹਾਨੂੰ ਬਾਏ ਇੱਕ ਗੈਟ ਇੱਕ ਫ੍ਰੀ ਉਨਾਹਠ ਰੁਪਏ 'ਚ, ਉਣਹੱਤਰ ਸੋਰੀ ਉਣਹੱਤਰ ਰੁਪਏ 'ਚ ਇਹ ਤੁਹਾਨੂੰ ਮਿਲ ਜੂਗੀ, ਬਾਏ ਇੱਕ ਗੈਟ ਇੱਕ ਫ੍ਰੀ। ਇੱਧਰ ਜੇ ਸੱਠ ਵਾਲੀ ਹੈ ਤੁਹਾਨੂੰ ਤੇਤੀ ਰੁਪਏ 'ਚ ਇੱਕ ਲੀਟਰ ਮਿਲ ਜੂਗੀ। ਜੇ ਦੋ ਲੈਣੀ ਹੈ ਬਾਏ ਇੱਕ ਗੈਟ ਇੱਕ ਫ੍ਰੀ ਆ ਤੇ ਉਣਹੱਤਰ ਰੁਪਏ 'ਚ ਤੁਹਾਨੂੰ ਮਿਲ ਜੂਗੀ ਜੀ। ਇੱਧਰ ਉੱਪਰ ਵੀ ਲਿਖੀਆਂ ਹੋਈਆਂ ਆ, ਤੇ ਕਲੀਨਰ ਵੀ ਮਿਲ ਜੂਗਾ ਤੁਹਾਨੂੰ ਹੈ ਨਾ, ਲਾਈਜ਼ੋਲ ਵੀ ਮਿਲ ਜੂਗੇ, ਤੇ ਜਿੱਦਾਂ ਦਾ ਮਰਜ਼ੀ ਲਾਈਜ਼ੋਲ ਵੀ ਲੈ ਜਾਓ, ਤੇ ਕਾਫੀ ਰੇਟ ਸਸਤੇ ਆ ਜੀ। ਟੋਮੈਟੋ ਕੈਚਅਪ ਹੈ ਤੁਹਾਨੂੰ ਚੁਹੱਤਰ ਰੁਪਏ ਦਾ ਇੱਥੇ ਮਿਲ ਜੂਗਾ, ਜੇ ਬਾਹਰ ਇੱਕ ਸੌ ਪੰਤਾਲੀ ਰੁਪਏ ਦਾ ਤੇ ਚੁਹੱਤਰ ਰੁਪਏ। ਮੈਗੀ ਵੀ ਇੱਦਾਂ ਹੀ ਜੇ ਇੱਕ ਸੌ ਵੀਹ ਰੁਪਏ ਦੀ, ਇੱਕ ਸੌ ਤਰਾਨਵੇਂ ਰੁਪਏ ਦੀ ਮੈਗੀ ਆ ਜੀ। ਦੇਖ ਸਕਦੇ ਰੇਟ। ਟੈਂਗ ਲੈਣੇ ਆ, ਟੈਂਗ ਜੇ ਦੋ ਸੌ ਪਝੱਤਰ ਰੁਪਏ ਦਾ ਮਿਲਦਾ ਆ, ਸੱਤ ਸੌ ਪੰਜਾਹ ਗ੍ਰਾਮ ਆ ਇਹੋ, ਇਕਿਆਸੀ ਰੁਪਏ ਸਸਤਾ ਹੈ ਉਹ। ਇਹ ਤਾਂ ਉੱਦਾਂ ਹੀ ਆ, ਪੈਕਟ ਨਹੀਂ, ਉਹ ਉੱਦਾਂ ਹੀ ਆ।
ਉੱਦਾਂ ਹੀ ਹੁੰਦਾ ਇਹ, ਇਹ ਕਿਹੜਾ ਖਰਾਬ ਨਹੀਂ ਹੁੰਦਾ ਇਹ।
ਅੱਛਾ, ਫੇਰ ਇਹ ਹੈਗਾ ਆ ਕਾਹਦਾ ਆ?
ਆਹੋ। ਇਹਦੇ ਚੁਤਾਲੀ ਪੈਕ ਬਣਨੇ, ਚੁਤਾਲੀ।
ਇਹ ਟੈਂਕ ਜਿਹੜਾ ਹੈ ਇਹ ਤੁਹਾਨੂੰ ਬਾਹਰ ਦੋ ਸੌ ਅੱਸੀ ਦਾ ਮਿਲੂਗਾ, ਅੰਦਰ ਮਿਲੂਗਾ ਇੱਕ ਸੌ ਨੜਿਨਵੇਂ ਰੁਪਏ ਦਾ।
ਕਿੰਨੇ?
ਜਿਹੜਾ ਬਾਏ ਇੱਕ ਗੈਟ ਇੱਕ ਫਰੂਟ ਰਸਨਾ ਵਾਲਾ, ਰਸਨਾ ਵਾਲਾ ਤੁਹਾਨੂੰ ਮਿਲ ਜੂਗਾ ਤਿੰਨ ਸੌ ਵੀਹ ਰੁਪਏ ਦਾ।
ਉਹ ਕਿਹੜਾ?
ਤੇ ਇੱਧਰ ਇਲਾਇਚੀ ਦੇ ਤੁਹਾਨੂੰ ਆ ਵੀ ਪੀਣ ਵਾਲੇ ਜਿਹੜੇ ਆ ਇਹ ਵੀ ਮਿਲ ਜੂਗੇ, ਕੀਵੀ ਤੇ ਮਲਾਸ ਕੀਵੀ ਕ੍ਰਸ਼ ਮਾਲਾ ਐਂਡ ਲੀਚੀ ਹੈ ਨਾ। ਇਹ ਜੇ ਬਾਹਰ ਦੋ ਸੌ ਪਚਵੰਜਾ ਦੇ ਤੇ ਇੱਕ ਸੌ ਸੱਤਰ ਰੁਪਏ ਦੇ। ਇਹ ਇੱਧਰ ਮਤਲਬ ਕਿ ਸ਼ਰਬਤ ਵਗੈਰਾ ਬਣਾਉਣਾ ਉਹ ਮਿਲ ਜੂਗੇ ਤੁਹਾਨੂੰ, ਹਰ ਇੱਕ ਜੂਸ ਵੀ ਮਿਲ ਜੂਗਾ, ਹਰ ਇੱਕ ਫਰੂਟ ਵੀ, ਉਹ ਸਕੈਸ਼ ਵਾਲੇ ਵੀ ਮਿਲ ਜੂਗੇ। ਇਸ ਤਰ੍ਹਾਂ ਸਾਰਾ ਸਮਾਨ।
ਇਹ ਨਹੀਂ
ਹੂੰ ਹਾਂ।
ਹੈਂ?
ਉਨੱਤੀ ਗਲਾਸ ਬਣਨੇ ਸੀ, ਉਨੱਤੀ ਗਲਾਸ।
ਹੈਂ? ਹਾਂ, ਤੇ ਉਹਦੇ ਵਿੱਚ ਕਿੰਨੇ ਬਣਦੇ? ਚੁਤਾਲੀ ਗਲਾਸ ਵਾ।
ਉਹਦੇ 'ਚ ਬਣਨੇ ਚੌਤਾਲੀ ਗਲਾਸ।
ਤੇ ਜਿਹੜਾ ਇੱਕ ਡੇਢ ਸੌ ਰੁਪਏ ਦਾ, ਉਹਦੇ ਵਿੱਚ ਬਣਨੇ ਆ ਉਨੱਤੀ ਗਲਾਸ। ਤੇ ਜਿਹੜਾ ਹੈਗਾ ਚੁਤਾਲੀ ਰੁਪਏ ਦਾ, ਉਹਦੇ ਵਿੱਚ ਬਣਨੇ ਆ ਉਹ ਚੁਤਾਲੀ ਗਲਾਸ ਬਣਨੇ, ਉਹ ਹੈਗਾ ਇੱਕ ਸੌ ਨੜਿਨਵੇਂ ਰੁਪਏ ਦਾ। ਤੇ ਇੱਦਾਂ ਗਲੂਕੋਸ਼ ਵਗੈਰਾ ਤੁਹਾਨੂੰ ਵੀ ਮਿਲ ਜੂਗੇ, ਮਤਲਬ ਫਰੂਟੀਆਂ ਵੀ ਮਿਲ ਜੂਗੇ। ਇੱਥੇ ਫਰੂਟੀਆਂ ਵੀ ਸਸਤੀਆਂ ਲੱਗੀਆਂ ਆ।
ਆਹ ਲੈ,
ਇੱਦਾਂ ਗਾਵਾ ਦਾ ਇਹ ਆ
ਬਾਰਾਂ ਰੁਪਏ ਦੀ ਬੋਤਲ ਹੈ।
ਬਾਰਾਂ ਰੁਪਏ ਦੀ ਹੈ ਇਹ ਵੀ।
ਆਹੋ, ਇਹ ਲਿਆਣੀ, ਉਹ ਲਿਆਣੀ,
ਬਲੈਸਰੀ ਦੀ ਜਿਹੜੇ ਆਹ ਵੀ ਸਹੀ ਹੁੰਦੀ ਹੈ ਨਾ।
ਇਹੀ ਹੁੰਦੀ ਤਾਂ
ਹੂੰ। ਤੇ ਬਲੈ ਇੱਧਰ ਜਿਹੜੀ ਤੁਹਾਨੂੰ ਹੈ ਨਾ ਬਲੈਸਰੀ ਕਲੱਬ ਸੋਡਾ ਆ ਤੇ ਜਾਂ ਆਹ ਕਿੰਡੇ ਦਾ ਆ ਤੇ ਹੈਂ ਹੋਰ ਕੋਈ ਬੋਤਲਾਂ ਦੇਖ ਲੈਂਦੇ ਆ।
ਦੇ ਭਰਦਾ ਨਹੀਂ ਭਰਦਾ।
ਇਹ ਤੁਹਾਨੂੰ ਇੱਥੇ ਜੇ ਬਾਹਰ ਪੈਂਦੀ ਹੈ ਤੁਹਾਨੂੰ ਹੈ ਨਾ ਇਹ ਵੀਹ ਰੁਪਏ ਦੀ, ਤੇ ਇੱਥੇ ਸਿਰਫ ਬਾਰਾਂ ਰੁਪਏ ਦੀ ਪੈਂਦੀ। ਬਲੈਸਰੀ ਦੀ ਵੀ ਇੱਦਾਂ ਹੀ ਪੈਂਦੀ ਆ। ਤੇ ਬਾਕੀ ਤੁਹਾਨੂੰ ਮਾਜਾ ਵੀ ਦਿਖਾਉਂਦੇ ਆ। ਇੱਦਾਂ ਮਤਲਬ ਕਿ ਬਹੁਤ ਸਸਤਾ ਸਮਾਨ ਵਾ। ਤੇ ਜਿਹੜੀਆਂ ਬਲੈਸਰੀ ਦਾ ਪਾਣੀ ਵਾਲੀ ਆ, ਪਤੰਜਲੀ ਦਿਵਿਆ ਜੈਲ ਵਾ, ਤੇ ਇਹ ਤੁਹਾਨੂੰ ਵੀਹ ਰੁਪਏ ਦੀ ਮਿਲੂਗੀ, ਬਾਏ ਇੱਕ ਗੈਟ ਇੱਕ ਫ੍ਰੀ, ਇੱਕ ਲੀਟਰ 'ਚ। ਇਹ ਵੀ ਤੁਹਾਨੂੰ ਵੀਹ ਰੁਪਏ ਦੀ ਮਿਲੂਗੀ। ਬਲੈਸਰੀ ਦੀਆਂ ਆ। ਤੇ ਇਹ ਪਤੰਜਲੀ ਦਿਵਿਆ ਜਲ ਵਾ ਜੀ, ਇਹ ਤੁਹਾਨੂੰ ਇੱਕ ਬਾਏ ਇੱਕ ਗੈਟ ਫ੍ਰੀ ਮਿਲੂਗੀ। ਇੱਧਰ ਤੁਹਾਨੂੰ ਚਿਪਸ ਵਗੈਰਾ ਮਿਲ ਜੂਗੇ ਸੈਂਤੀ ਰੁਪਏ ਦਾ, ਡੀ ਮਾਰਟ 'ਚ ਸੈਂਤੀ ਰੁਪਏ ਦਾ ਇਹ ਵਾਲੇ ਚਿਪਸ ਵਧੀਆ। ਇੱਧਰ ਜਿਹੜਾ ਮੋਰਿੰਡਾ ਆ, ਮੋਰਿੰਡਾ ਮਿਲ ਜੂਗਾ ਡੀ ਮਾਰਟ 'ਚ ਹੈਗਾ ਆ ਉਣਾਸੀ ਰੁਪਏ ਦਾ, ਬਾਹਰ ਨੜਿਨਵੇਂ ਰੁਪਏ ਦਾ, ਉਣਾਨਵੇਂ ਉਣਾਨਵੇਂ ਰੁਪਏ ਦਾ, ਸੋਰੀ ਗਲਤੀ ਹੋ ਗਈ, ਉਣਾਨਵੇਂ ਰੁਪਏ ਦਾ ਇੱਥੇ ਮਿਲ ਜੂਗਾ ਮੋਰਿੰਡਾ ਤੇ ਬਾਹਰ ਹੈਗਾ ਆ ਨੜਿਨਵੇਂ ਰੁਪਏ ਦਾ। ਇੱਦਾਂ ਹੀ ਜੇ ਮੈਂਗੋ ਦਾ ਲੈਂਦੇ ਹਾਂ ਅਸੀਂ ਤੇ ਇਹ ਵੀ ਤੁਹਾਨੂੰ ਸੌ ਰੁਪਏ ਦਾ ਬਾਹਰ ਮਿਲਦਾ ਤੇ ਇੱਥੇ ਬਹੱਤਰ ਰੁਪਏ ਦਾ। ਬਹੁਤ ਸਸਤਾ ਰੇਟ ਵਾ। ਇਹ ਦੇਖੋ ਠੰਡੇ ਦੀਆਂ ਬੋਤਲਾਂ, ਜਿਹੜੀ ਬਾਹਰ ਚਾਲੀ ਰੁਪਏ ਦੀ ਆ ਬੋਤਲ ਆ, ਇਹ ਪੈਂਤੀ ਰੁਪਏ ਦੀ ਬੋਤਲ ਆ ਜੀ ਇੱਥੇ। ਤੇ ਇੱਦਾਂ ਠੰਡੇ ਹੈਂ।
ਆਂਧਰਾ ਪ੍ਰਦੇਸ਼ ਦੇ ਆ, ਆਂਧਰਾ ਪ੍ਰਦੇਸ਼ ਦੇ ਆ, ਉੱਥੇ ਦੀ ਬੋਲੀ ਹੈ।
ਅੱਛਾ, ਹਾਂ।
ਹਾਂ,
ਤੇ ਲਓ ਜੀ, ਤੁਹਾਨੂੰ ਰਸ ਵੀ ਮਿਲ ਜੂਗੇ, ਜਿਹੜੇ ਬਾਹਰ ਹੈਗੇ ਦੋ ਸੌ ਚਾਲੀ ਰੁਪਏ ਦੇ, ਇੱਕ ਸੌ ਪੰਤਾਲੀ ਰੁਪਏ ਦੇ ਇੱਥੇ ਮਿਲ ਜੂਗੇ ਪਾਰਲੇ ਦੇ ਰਸ। ਪਾਰਲੇ ਦੇ ਰਸ ਤੁਹਾਨੂੰ ਵੀ ਇੱਥੇ ਮਿਲ ਜੂਗੇ ਜੀ, ਬਹੁਤ ਸਸਤੇ ਆ। ਮੈਰੀਓ ਵੀ, ਮੈਰੀਓ ਬਿਸਕੁਟ ਵੀ ਮਿਲ ਜਾਂਦੇ ਉਹਦੇ।
ਇਹ ਪੰਤਾਲੀ ਰੁਪਏ ਦੇ ਰਸ, ਰਸ ਪੰਤਾਲੀਆਂ ਦੇ ਨਹੀਂ,
ਤੇ ਹੈਂ ਹਾਂ, ਆਹ ਰੇ ਇਹ ਆਟੇ ਵਾਲੇ ਆ, ਆਹ ਸੂਜੀ ਵਾਲੇ ਦੇ ਮਹਿੰਗੇ।
ਇਹ ਆਟੇ ਵਾਲੇ ਤੇ ਸੂਜੀ ਵਾਲੇ ਇੰਨੇ ਦੇ ਆ, ਇਹ ਇੰਨੇ ਦੇ ਆ ਯਾਰ।
ਹਾਂ, ਇੱਕ ਸੌ ਉਨਤਾਲੀ ਦੇ।
ਫਿਰ ਆਟੇ ਵਾਲੇ ਸਹੀ ਤਾਂ ਹੈ।
ਹਾਂ, ਤੇ ਇੱਦਾਂ ਤੁਹਾਨੂੰ ਬਹੁਤ ਸਾਰਾ ਇੱਥੋਂ ਮਤਲਬ ਕਿ ਹੋਰਲਿਕਸ ਵਗੈਰਾ ਵੀ ਬਹੁਤ ਸਸਤਾ ਮਿਲਦਾ ਆ, ਜੋ ਬਾਹਰ ਰੇਟ ਉਹ ਤੋਂ ਬਹੁਤ ਘੱਟ ਰੇਟ ਵਾ। ਤੇ ਇੱਧਰ ਹਨੀ ਵੀ ਤੁਹਾਨੂੰ ਮਿਲ ਜੂਗਾ, ਹਨੀ ਵੀ ਲੱਗੀਆਂ ਹੋਈਆਂ ਆ। ਹਨੀ ਬਾਏ ਇੱਕ ਗੈਟ ਇੱਕ ਫ੍ਰੀ ਜਿਹੜਾ ਇਹ ਮਿਲਦਾ ਜੇ ਚਾਰ ਸੌ ਪਚਾਸੀ ਗ੍ਰਾਮ, ਇਹ ਬਾਏ ਇੱਕ ਗੈਟ ਇੱਕ ਫ੍ਰੀ ਮਿਲਣਾ ਦੋ ਸੌ ਪਝੱਤਰ ਰੁਪਏ 'ਚ ਆਹ ਹਨੀ। ਤੇ ਇਹਦੇ ਵੱਖ ਵੱਖ ਰੇਟ ਲਿਖੇ ਹੋਏ ਆ। ਹੈਂ,
ਬਾਹਰ ਟੌਫੀਆਂ ਆਹ ਹੁੰਦੀਆਂ।
ਹਾਂ। ਤੇ ਲੋ ਜੀ, ਇੱਕ ਹੋਰ ਸਾਨੂੰ ਜਿਹੜੀਆਂ ਬਾਹਰੋਂ ਟੋਫੀਆਂ ਆ ਮਿਲਦੀਆਂ ਆ।
ਇਹ ਟੋਫੀਆਂ ਜਿਹੜੀਆਂ ਬਾਹਰ ਮਿਲਦੀਆਂ ਆ, ਇਹ ਸਾਢੇ ਨੌ ਸੌ ਨੂੰ ਹੈ, ਸਾਢੇ ਨੌ ਸੌ ਨੂੰ, ਤੇ ਇਹ ਅੱਠ ਸੌ ਉਨੇ ਦੀਆਂ ਆ, ਉਣੰਜਾ ਰੁਪਏ ਦੀਆਂ।
ਆਹੋ,
ਹਾਂ, ਇਹ ਦੇਖੋ ਜੀ, ਇਹ ਬਾਹਰ ਮਿਲਦੀਆਂ ਟੋਫੀਆਂ ਜਿਹੜੀਆਂ।
ਇਹ ਹੈਗਾ ਆ ਸਾਢੇ ਅੱਠ ਸੌ ਦਾ, ਆਹ ਹੈਗਾ ਪੰਜ ਸੌ ਦਾ।
ਹਾਂ, ਆਹ ਛੋਟਾ ਜਿਹੜਾ ਪੰਜ ਸੌ ਦਾ, ਜੇ ਬਾਹਰ ਪੰਜ ਸੌ ਨੱਬੇ ਰੁਪਏ ਦਾ, ਪੰਜ ਸੌ ਦਾ ਇੱਥੇ। ਮਤਲਬ ਕਿ ਬਾਹਰ ਵਾਲੀਆਂ ਟੋਫੀਆਂ ਵੀ ਤੁਹਾਨੂੰ ਇੱਥੇ ਮਿਲ ਜੂਗਾ। ਫੀਲਿੰਗ ਬਾਹਰ ਵਾਲੀ ਵੀ, ਦੁਬਈ ਵਾਲੀ ਵੀ ਤੁਸੀਂ ਇੱਥੇ ਆ ਕੇ ਲੈ ਸਕਦੇ ਆ। ਜਿਹੜੀ ਫੀਲਿੰਗ ਦੁਬਈ ਵਾਲੀ, ਉਹ ਤੁਹਾਨੂੰ ਇੱਥੇ ਮਿਲ ਜੂਗੀ।
ਆਹ ਦੇਖ ਨੱਬੇ ਰੁਪਏ ਦਾ।
ਹਾਂ, ਤੇ ਬਾਕੀ ਜਿਹੜੀਆਂ, ਹਾਂ, ਉਣਾਹਠ ਰੁਪਏ ਦੀਆਂ ਆ, ਪੰਤਾਲੀ ਰੁਪਏ ਦੀਆਂ ਤੇ ਵੱਖ ਵੱਖ ਵਾ।
ਇਹ ਵਧੀਆ ਜਵਾਬ ਪਾਰਲੇ ਜੀ ਆ।
ਗ੍ਰੀਨ, ਹਾਂ, ਪਾਰਲੇ ਦੀਆਂ। ਤੇ ਇੱਦਾਂ ਹੀ ਤੁਹਾਨੂੰ ਕੈਂਡੀ ਵੀ ਜਿੱਦਾਂ ਦੀ ਮਰਜ਼ੀ ਕੈਂਡੀ ਆ ਕੇ ਲਿਜਾ ਸਕਦੇ ਇੱਥੋਂ। ਕਾਫੀ ਸਸਤੀਆਂ ਲੱਗੀਆਂ। ਜੇ ਬਾਹਰ ਹੈਗੇ ਸੌ ਰੁਪਏ ਦੀ, ਇੱਥੇ ਨ ਨੱਬੇ ਰੁਪਏ ਦੀ ਹੈ। ਜਿਹੜੀ ਪੰਜਾਹ ਰੁਪਏ ਦੀ, ਪੰਤਾਲੀ ਰੁਪਏ ਦੀ ਹੈ, ਜਿਹੜੀ ਇੱਕ ਸੌ ਪੰਜ ਰੁਪਏ ਦੀ ਆ, ਇਹ ਉਣਾਹਠ ਰੁਪਏ ਦੀ, ਉਣਹੱਤਰ ਰੁਪਏ ਦੀ ਆ। ਤੇ ਇਹ ਅਮਰੂਦ ਦਾ ਆ।
ਦਸ ਰੁਪਏ ਦਾ।
ਦਸ ਰੁਪਏ ਦਾ ਸਾਰਾ।
ਆਹ ਇਹ ਤਾਂ ਕਿੰਨੇ ਦਾ?
ਹੂੰ। ਗਾਵਾ ਗਲਮ ਮੀਨਸ ਇਹ ਬਾਏ ਇੱਕ ਗੈਟ ਇੱਕ ਫ੍ਰੀ ਹੈ ਨਾ।
ਇਹਦੇ ਨਾਲ ਇਹਦੇ ਨਾਲ ਇਹਦੇ ਨਾਲ
ਆਹੋ, ਦੇਖ ਲਓ, ਦੇਖਦੀ ਇੱਕ ਮਿੰਟ। ਠੰਡਾ ਵੀ ਜਿਹੜੀਆਂ ਬੋਤਲਾਂ ਲਿਮਕੇ ਦੀ ਬੋਤਲ ਲੈਣੀ ਹੈ ਨੜਿਨਵੇਂ ਰੁਪਏ ਦੀ, ਤੇ ਇੱਥੇ ਉਣਾਸੀ ਰੁਪਏ ਦੀ ਆ। ਦੇਖੋ ਜੀ, ਰੇਟ ਵੀ ਲਿਖੇ ਹੋਏ ਆ। ਮਤਲਬ ਕਿ ਫੈਂਟਾ ਵੀ ਇੱਦਾਂ ਹੀ ਆ, ਉਨਾਸੀ ਰੁਪਏ ਦਾ। ਤੇ ਇੱਦਾਂ ਹੀ ਮਤਲਬ ਕਿ ਹਰ ਇੱਕ ਰੇਟ ਲਿਖਿਆ ਹੋਇਆ। ਕੋਕ, ਥਮਸ ਅਪ ਸਾਰੀਆਂ ਤੁਹਾਨੂੰ ਮਿਲ ਜੂਗੀਆਂ। ਬੋਤਲਾਂ ਸਾਰੀਆਂ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ ਜੀ ਠੰਡੇ ਦੀਆਂ।
ਅੱਗੇ
ਤੇ ਤੁਸੀਂ ਲੈਂਦੇ ਆ ਜੇ ਬਾਹਰ ਹੈਗੇ ਨੌ ਸੌ ਪੰਜਾਹ ਰੁਪਏ ਦੇ ਇੱਕ ਕਿੱਲੋ, ਤੇ ਇੱਥੇ ਮਿਲਣੇ ਚਾਰ ਸੌ ਅੱਸੀ ਰੁਪਏ ਦੇ, ਉਣਾਸੀ ਰੁਪਏ ਦੇ, ਚਾਰ ਸੌ ਉਣਾਸੀ ਰੁਪਏ ਦੇ ਅਖਰੋਟ ਮਿਲ ਜੂਗੇ ਤੁਹਾਨੂੰ।
ਆਹ
ਹਾਂ ਹਾਂ, ਇੱਕ ਕਿੱਲੋ।
ਚਾਰ ਸੌ ਉਣਾਸੀ ਦੇ।
ਲੋ ਜੀ, ਆਹ ਇੱਕ ਕਿੱਲੋ ਇਸ ਤਰ੍ਹਾਂ ਆ ਅਖਰੋਟ ਪਾਏ ਹੋਏ ਇਹਨਾਂ ਨੇ, ਚਾਰ ਸੌ ਉਣਾਸੀ ਰੁਪਏ 'ਚ ਇੱਕ ਕਿੱਲੋ ਤੇ ਅਖਰੋਟ ਮਿਲ ਜੂਗੇ।
ਮੈਂ ਵੀ ਇੰਨੇ ਨੂੰ ਹੈ ਦੋਸਤਾ।
ਤੇ ਇੱਧਰ
ਗਿਰੀਆਂ ਦੇਖੀ, ਗਿਰੀਆਂ
ਕਾਜੂ ਵੀ ਤੁਹਾਨੂੰ ਅੱਠ ਸੌ ਉਣਾਨਵੇਂ ਰੁਪਏ ਦੇ, ਜੇ ਅੱਠ ਸੌ ਉਣਾਨਵੇਂ ਰੁਪਏ।
ਗਿਰੀਆਂ ਵੀ ਗਿਰੀਆਂ ਨੀ। ਉਹ ਪੇਸਤਾ ਵੀ ਏਦਾਂ ਹੀ ਹੈ ਨਾ,
ਪਿਸਤਾ ਚਾਰ ਸੌ ਤਰਤਾ ਉਨਤਾਲੀ ਰੁਪਏ ਦਾ ਆ।
ਚਾਰ ਸੌ ਚਾਲੀ ਦਾ।
ਆਹੋ, ਤੇ ਛੇ ਸੌ ਛੇ ਸੌ ਨੜਿਨਵੇਂ ਰੁਪਏ ਦਾ ਹੈ, ਬਾਹਰ ਸਸਤਾ ਆ ਫਿਰ ਇੱਥੇ।
ਇਹ ਤਾਂ ਬਹੁਤ ਯਾਰ ਸਸਤਾ ਹੈ ਇਹ ਤਾਂ, ਬਾਹਰ ਤਾਂ ਬਹੁਤ ਮਹਿੰਗਾ ਹੈ।
ਚਾਰ ਸੌ ਗ੍ਰਾਮ ਆ ਪਰ ਇਹ। ਤੇ ਆ ਇੱਦਾਂ ਹੀ
ਤੇ ਚਾਰ ਸੌ ਗ੍ਰਾਮ ਆ ਤੇ ਚੀਜ਼ ਵੀ ਦੇਖ ਨਾ,
ਸੱਤ ਸੌ ਨੜਿਨਵੇਂ ਰੁਪਏ ਤੁਹਾਨੂੰ ਇੱਕ ਕਿੱਲੋ ਬਦਾਮ ਮਿਲ ਜੂਗੇ, ਸੱਤ ਸੌ ਨੜਿਨਵੇਂ ਰੁਪਏ ਦੇ ਇੱਕ ਕਿੱਲੋ ਬਦਾਮ।
ਇਹ ਵੀ ਸਸਤੇ ਆ।
ਤੇ ਇੱਧਰ ਵੀ ਉਹ ਨਾ ਸੱਤ ਸੌ ਨੜਿਨਵੇਂ ਰੁਪਏ ਦੇ ਇੱਕ ਕਿੱਲੋ ਬਦਾਮ ਮਿਲ ਜੂਗੇ ਤੁਹਾਨੂੰ ਜੀ, ਇਹ ਦੇਖੋ। ਤੇ ਇੱਦਾਂ ਹੀ ਪਿਸਤਾ ਮਿਲ ਜੂਗਾ ਚਾਰ ਸੌ ਗ੍ਰਾਮ ਚਾਰ ਸੌ ਉਨਤਾਲੀ ਰੁਪਏ ਦਾ, ਜੇ ਸੱਤ ਸੌ ਰੁਪਏ ਦਾ।